ਹਾਂਜੀ, ਤੇ ਇਹ ਦੇਖੋ ਪਿੰਡ ਸਤੌਜ ਦੇ ਵਿੱਚ ਅਸੀਂ ਇੱਥੇ ਸਾਰੇ ਮਤਲਬ ਰੇਸ ਲਾਉਣ ਆਉਂਦੇ ਨੇ ਕਾਫੀ ਮੁੰਡੇ, ਤੇ ਇੱਥੇ ਜਿਹੜੀਆਂ ਇਹ ਖਜੂਰਾਂ ਨੇ ਨਾਲੇ ਦੇ ਉੱਪਰ ਕਈ, ਤੇ ਇਹਨਾਂ ਖਜੂਰਾਂ ਦੇ ਉੱਪਰ ਬਿਜੜਿਆਂ ਦੇ ਕਾਫੀ ਆਲਣੇ ਬਣੇ ਹੋਏ ਸੀ। ਦੋ ਪਿੱਛੇ ਨੇ, ਮੈਂ ਪਿੱਛੋਂ ਵੀ ਲੰਘ ਕੇ ਆਇਆ, ਤੇ ਕਈ ਇੱਥੇ ਵੀ ਨੇ। ਤੇ ਇਹ ਜਿਹੜੇ ਰੜਕੇ ਰੁੜਕੇ ਬਣਾਉਂਦੇ ਨੇ ਉਹ ਵੱਢ ਕੇ ਲੈ ਗਏ, ਤੇ ਬਿਜੜਿਆਂ ਦੇ ਆ ਸਾਰੇ ਆਲਣੇ ਨੇ ਜਿਹੜੇ ਇਹ ਸਾਰੇ ਮਤਲਬ ਥੱਲੇ ਡੇਗ ਗਏ। ਇਹ ਸਮਾਂ ਇਹਨਾਂ ਦਾ ਗਿੜਿਆਂ ਦਾ ਹੁੰਦਾ ਜਿਹੜਾ ਉਹ ਬੱਚੇ ਪੈਦਾ ਕਰਕੇ, ਮਤਲਬ ਆਂਡੇ ਦੇ ਕੇ ਬੱਚੇ ਪੈਦਾ ਕਰਨ ਦਾ ਹੁੰਦਾ। ਤੇ ਪਰ ਇਹਨਾਂ ਦੇ ਵਿੱਚ ਜ਼ਿਆਦਾਤਰ ਆਲਣੇ ਨੇ ਜਿਹੜੇ ਉਹ ਬੱਚਿਆਂ ਵਾਲੇ ਨੇ। ਜਿਹੜਾ ਆਲਣਾ ਮੁੜਿਆ ਹੁੰਦਾ ਉਹਦੇ 'ਚ ਬੱਚੇ ਹੁੰਦੇ ਆ। ਜਿਵੇਂ ਇਹ ਆਲਣਾ ਇਹ ਮੁੜਿਆ ਹੋਇਆ, ਇਹ ਪਾੜ ਕੇ ਦੇਖਿਆ ਸੀਗਾ ਤੇ ਇਹਦੇ ਵਿੱਚ ਬੱਚੇ ਨੇ। ਆਹ ਦੇਖੋ, ਆਹ ਦੇ ਤਿੰਨ ਚਾਰ ਬੱਚੇ ਨੇ ਇਹਦੇ 'ਚ। ਜਿਹੜੇ ਇਸ ਤਰ੍ਹਾਂ ਦੇ ਆਲਣੇ ਨੇ ਇਹ ਸਾਰੇ ਇਹਨਾਂ 'ਚ ਸਾਰਿਆਂ 'ਚ ਬੱਚੇ ਨੇ। ਜਿਵੇਂ ਹੁਣ ਆਹ ਆਲਣਾ ਪਿਆ, ਇਹਦੇ 'ਚ ਵੀ ਬੱਚੇ ਨੇ, ਹਨਾ। ਉਹ ਆਲਣੇ ਪਏ ਨੇ, ਉਹਨਾਂ 'ਚ ਵੀ ਬੱਚੇ ਨੇ, ਤੇ ਆਹ ਆਲਣੇ ਦੇ ਵਿੱਚ ਵੀ ਬੱਚੇ ਨੇ। ਇਹਨਾਂ ਦੇ ਸਾਰਿਆਂ 'ਚ ਬੱਚੇ ਪਏ ਨੇ। ਇਹ ਪਤਾ ਨਹੀਂ ਕਿਹੜਾ ਲੈ ਕੇ ਗਿਆ ਕਿਹੜਾ ਨਾ, ਤੇ ਇਹ ਬਹੁਤ ਵੱਡਾ ਪਾਪ ਕਰਕੇ ਗਿਆ। ਨਿੱਕੇ ਨਿੱਕੇ ਬੱਚੇ ਨੇ ਇਹਨਾਂ ਦੇ, ਹੁਣੇ ਸਾਰੇ ਇੱਥੇ ਐਂ ਮਰ ਜਾਣਗੇ ਵਿਚਾਰੇ। ਇਹ ਆਲਣੇ 'ਚ ਵੀ ਬੱਚੇ ਨੇ, ਇਹਦੇ 'ਚ ਅਜੇ ਦੇਣੇ ਸੀ ਬੱਚੇ ਆਂਡੇ ਨੇ, ਇਹ 'ਚ ਵੀ ਬੱਚੇ ਨੇ।